ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਤੇ ਲਓ ਜੀ, ਦਿਨ ਹੈਗਾ ਜੀ ਇੱਥੇ ਆਪਣਾ ਵੀਰਵਾਰ ਦਾ ਦਿਨ ਹੈ ਜੀ ਸ਼ਾਇਦ, ਨਹੀਂ ਜੀ, ਸ਼ੁੱਕਰਵਾਰ ਦਾ ਦਿਨ ਆ। ਹਾਂਜੀ, 15 ਤਰੀਕ ਗੁਰਪੁਰਬ ਵਾਲਾ ਦਿਨ, ਜਿਸ ਦਿਨ ਗੁਰਪੁਰਬ ਸੀ ਉਸ ਦਿਨ ਦੀ ਵੀਡੀਓ ਹੈ ਜੀ ਇਹ, ਯਾਨੀ ਕਿ ਕੱਲ੍ਹ ਦੀ ਵੀਡੀਓ ਹੈ ਇਹ। ਤੇ ਬਟ ਕੱਲ੍ਹ ਮੇਰੇ ਤੋਂ ਵੀਡੀਓ ਅਪਲੋਡ ਨਹੀਂ ਹੋ ਪਾਈ, ਕਿਉਂਕਿ ਇੱਕ ਤਾਂ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀਗੀ ਕੰਮ ਧੰਦੇ ਕਰਨ ਦੇ। ਚਲੋ ਕੁਛ ਕੁ ਜਿੰਨੀ ਕੁ ਵੀਡੀਓ ਬਣੀ ਸੀ ਵੈਸੇ ਮੈਂ ਚਲੋ ਉਨੀ ਵੀਡੀਓ 15-16 ਮਿੰਟ ਦੀ ਵੀਡੀਓ ਜਾਣੀ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਸੀਗੀ। ਬਟ ਕੀ ਹੋਇਆ ਜੀ, ਇੱਕ ਤਾਂ ਖੇਤ ਲੱਗੇ ਹੋਏ ਨੇ ਕੰਮ ਹੈ ਨਾ, ਅਤੇ ਉਹਦੇ ਕਰਕੇ ਫਿਰ ਨਾ ਔਖਾ ਹੋ ਜਾਂਦਾ। ਖੇਤ ਬੰਨੇ ਰੋਟੀ ਭੇਜਣੀ ਹੁੰਦੀ ਹੈ ਜੀ, ਸੁਬਾਹ ਵੀ ਰੋਟੀ ਖੇਤ ਭੇਜਣੀ ਆ, ਦੁਪਹਿਰੇ ਵੀ ਭੇਜਣੀ ਅਤੇ ਸ਼ਾਮ ਨੂੰ ਵੀ, ਹੈ ਨਾ। ਅਤੇ ਤਾਂ ਕਰਕੇ ਜੀ ਖੇਤ ਹੈ ਨਾ ਆਪਣੇ ਬੰਦੇ ਲੱਗੇ ਕਰਕੇ ਅਤੇ ਫਿਰ ਔਖਾ ਹੋ ਜਾਂਦਾ ਵੀ ਕੰਮ ਦੀ ਰੁੱਤ ਆ। ਅਤੇ ਇਸ ਤਰ੍ਹਾਂ ਹੋ ਜਾਂਦਾ, ਚੱਲ ਇੱਕ ਦੋ ਦਿਨ ਆ ਬਸ ਹੈ ਨਾ ਵੀ ਕੰਮ ਖਤਮ ਹੋ ਗਿਆ, ਫਿਰ ਤਾਂ ਬਾਅਦ 'ਚ ਚਲੋ ਵੀ ਇੰਨਾ ਜ਼ਿਆਦਾ ਨਹੀਂ ਹੋਣਾਗਾ, ਬਸ ਇੱਕ ਦੋ ਦਿਨਾਂ ਦਾ ਕੰਮ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਰਿਹਾ ਜੀ। ਕਿਉਂਕਿ ਫਿਰ ਹੈ ਨਾ ਆਪਾਂ ਆਪਦੀ ਜਦੋਂ ਰੋਟੀ ਪਾਣੀ ਬਣਾਉਂਦੇ ਹਾਂ, ਚਲੋ ਹੈ ਨਾ ਰੁੱਖੀ ਮਿੱਸੀ ਜਿੱਦਾਂ ਦੀ ਹੁੰਦੀ ਹੈ, ਚਲੋ ਸਰ ਜਾਂਦਾ, ਵੇਲਾ ਕੁਵੇਲਾ ਵੀ ਹੋ ਜੇ ਸਰ ਜਾਂਦਾ। ਪਰ ਜਦੋਂ ਬੇਗਾਨੇ ਬੰਦੇ ਲੱਗੇ ਹੁੰਦੇ ਆ ਉਦੋਂ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਕਿ ਟਾਈਮ ਸਿਰ ਰੋਟੀ ਪਾਣੀ ਭੇਜਣਾ ਅਤੇ ਦਾਲ ਸਬਜ਼ੀ ਬਣਾਉਣੀ ਹੈ ਨਾ, ਔਖਾ ਜਿਹਾ ਹੋ ਜਾਂਦਾ। ਅਤੇ ਫਿਰ ਤੁਹਾਨੂੰ ਪਤਾ ਜੀ ਨਾਲ ਨਾਲ ਇੱਕ ਪਸ਼ੂਆਂ ਦਾ ਕੰਮ ਆ, ਨਾਲ ਆਪਣੇ ਪਸ਼ੂਆਂ ਦਾ ਜਿਹੜੀ ਸਾਂਭ ਸੰਭਾਲ ਆ ਉਹ ਵੀ ਕਰਨੀ ਜ਼ਰੂਰੀ ਹੈ। ਇੱਕ ਮੌਸਮ ਖਰਾਬ ਹੋ ਰਿਹਾ ਵਾ, ਜਿਹਦੇ ਨਾਲ ਕੰਮ ਜਿਹਾ ਨਿਬੜ ਨਹੀਂ ਰਿਹਾ ਉਵੇਂ ਹੈ ਨਾ। ਤਾਂ ਕਰਕੇ ਨਾ ਮੇਰੇ ਤੋਂ ਜਿਹੜੀ ਵੀਡੀਓ ਕੱਲ੍ਹ ਅਪਲੋਡ ਨਹੀਂ ਹੋ ਪਾਈ, ਕਿਉਂਕਿ ਮੈਨੂੰ 12 ਵਜੇ ਤੱਕ, ਮੈਂ 11 ਵਜੇ ਤੱਕ ਮੈਂ 11 ਵਾਲੇ ਖੇਤ ਚਾਹ ਭੇਜ ਕੇ ਉਸ ਤੋਂ ਬਾਅਦ ਫਿਰ ਮੈਂ ਜਾਣੀ ਕਿ ਰੋਟੀ ਵਾਲੇ ਚਾਹ ਵਾਲੇ ਭਾਂਡੇ ਸਾਰੇ ਇਕੱਠੇ ਸਾਫ਼ ਕੀਤੇ। ਭਾਂਡੇ ਇਕੱਠੇ ਸਾਫ਼ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਂ ਅੰਦਰ ਝਾੜੂ ਪੋਚਾ ਲਗਾ ਕੇ ਅਤੇ ਝਾੜੂ ਪੋਚਾ ਲਗਾ ਕੇ ਫਿਰ ਮੈਨੂੰ ਜਦ ਤੱਕ ਮੈਂ ਝਾੜੂ ਪੋਚਾ ਲਗਾਇਆ ਤਾਂ ਮੇਰਾ ਜਿਹੜਾ ਦੁਪਹਿਰ ਦਾ ਕੰਮ ਸੀਗਾ ਹੈ ਨਾ, ਜਾਣੀ ਕਿ ਦੁਪਹਿਰ ਦੀ ਚਾਹ ਰੋਟੀ ਸੀਗੀ, ਬਸ ਉਹਦਾ ਟਾਈਮ ਹੋ ਗਿਆ। ਅਤੇ ਫਿਰ ਮੈਂ ਜਲਦੀ ਜਲਦੀ ਦੁਪਹਿਰ ਦੀ ਚਾਹ ਰੋਟੀ ਬਣਾਈ। ਅਤੇ ਹਾਂਜੀ, ਫਿਰ 2:30 ਵਜੇ ਨੂੰ ਮੈਂ ਖੇਤ ਰੋਟੀ ਭੇਜੀ, ਚਾਹ ਰੋਟੀ ਭੇਜੀ ਦੁਪਹਿਰ ਦੀ। ਅਤੇ ਬਸ ਫਿਰ ਮੈਂ ਆਪ ਵੀ ਚਾਹ ਬਾਅਦ ਵਿੱਚ ਪੀਤੀ। ਫਿਰ ਮੈਂ ਜਾ ਕੇ ਜਲਦੀ ਜਲਦੀ ਮੱਝਾਂ ਨੂੰ ਸੰਨੀ ਕੀਤੀ ਅਤੇ ਸੰਨੀ ਕਰਕੇ ਫਿਰ ਜਾ ਕੇ ਚਾਹ ਪੀਤੀ। ਫਿਰ ਚਾਹ ਪੀ ਕੇ ਬਸ ਫਿਰ ਭਾਂਡੇ ਵਗੈਰਾ ਸਾਫ਼ ਕਰਕੇ ਸ਼ਾਮ ਦੀ ਤਿਆਰੀ ਹੋ ਗਈ।
ਤੇ ਬਾਕੀ ਇੱਕ ਕੱਲ੍ਹ ਗੁਰਪੁਰਬ ਸੀ ਤੇ ਚਲੋ ਅਰਸ਼ਨੂਰ ਤਾਂ ਛੁੱਟੀ ਸੀਗੀ, ਘਰੇ ਸੀਗਾ, ਸੌਖਾ ਹੋ ਗਿਆ ਥੋੜ੍ਹਾ ਜਿਹਾ। ਤੇ ਪਰ ਇੰਨਾ ਹੋ ਗਿਆ ਵੀ ਉਹਨੇ ਮੇਰੇ ਨਾਲ ਤਾਂ ਚਲੋ ਕੀ ਹੈਲਪ ਕਰਵਾਉਣੀ ਸੀ, ਪਰ ਉਹ ਇੰਨਾ ਵੀ ਉਹਨੇ ਚਲੋ ਗੁਰਦੁਆਰਾ ਸਾਹਿਬ ਉਹਨੇ ਆਪਦੀ ਡਿਊਟੀ ਨਿਭਾ ਲਈ ਵਿਚਾਰੇ ਜਵਾਕ ਨੇ, ਕਿਉਂਕਿ ਕੱਲ੍ਹ ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੋਇਆ ਸੀਗਾ ਤੇ ਹੁਣ ਉਹ ਉੱਥੇ ਸੇਵਾ 'ਤੇ ਹੁੰਦਾ, ਕੱਲ੍ਹ ਵੀ ਸੀ, ਅੱਜ ਵੀ ਗਿਆ ਹੋਇਆ। ਤੇ ਐਤਵਾਰ ਵਾਲੇ ਦਿਨ ਯਾਨੀ ਕਿ ਕੱਲ੍ਹ ਨੂੰ 17 ਤਰੀਕ ਨੂੰ ਭੋਗ ਪੈਣਗੇ। ਤੇ ਲਓ ਜੀ, ਆਪਾਂ ਜਿਹੜੇ ਸੀਗੇ ਆਪਾਂ ਗੱਲਾਂ ਹੋਰ ਹੀ ਪਾਸੇ ਲੈ ਗਏ। ਤੇ ਆਪਾਂ ਜਿਹੜਾ ਸੀਗਾ ਜੀ, ਇੱਥੇ ਮੇਰਾ ਚੱਲ ਰਿਹਾ ਸੀਗਾ ਗੁਰਪੁਰਬ ਕਰਕੇ ਸਾਫ਼ ਸਫਾਈ ਦਾ ਕੰਮ, ਠੀਕ ਹੈ ਜੀ। ਤੇ ਮੈਂ ਬੈੱਡ ਸ਼ੀਟ ਵੀ ਚੇਂਜ ਕਰਤੀ। ਮੈਂ ਕਿਹਾ ਜਿਹੜੀਆਂ ਕਾਟਨ ਦੀਆਂ ਬੈੱਡ ਸ਼ੀਟਾਂ ਸੀਗੀਆਂ ਉਹ ਵੀ ਆਪਾਂ ਸਾਂਭ ਦਿੰਦੇ ਹਾਂ ਹੁਣ। ਤੇ ਇਹ ਵਾਲੀ ਬੈੱਡ ਸ਼ੀਟ ਜਿਹੜੀ ਮੈਂ ਹੁਣ ਵਿਛਾਈ ਆ, ਤੁਸੀਂ ਪਿੱਛੇ ਦੇਖਿਆ, ਇਹ ਵਾਲੀ ਬੈੱਡ ਸ਼ੀਟ ਜਿਹੜੀ ਆ, ਇਹਦਾ ਕਲਰ ਵੀ ਬਹੁਤ ਸੋਹਣਾ ਹੈ। ਤੇ ਬਾਕੀ ਇਹਦੇ ਚਾਰ ਚੁਫੇਰੇ ਜਿਹੜੀ ਲਾਸਟਿਕ ਆ, ਲਾਸਟਿਕ ਵਾਲੀ ਬੈੱਡ ਸ਼ੀਟ ਆ ਇਹ। ਤਕਰੀਬਨ ਹੀ ਜਿੱਦਾਂ ਜਿਹੜੀਆਂ ਹੁਣ ਸਰਦੀ ਵਾਲੀਆਂ ਜਿਹੜੀਆਂ ਹਨਾ ਗਰਮ ਹੈਗੀਆਂ ਨੇ ਬੈੱਡ ਸ਼ੀਟਾਂ, ਸਾਰੀਆਂ ਲਾਸਟਿਕ ਵਾਲੀਆਂ ਨੇ ਮੇਰੇ ਕੋਲੇ, ਚਾਰ ਪੰਜ ਇਸ ਤਰ੍ਹਾਂ ਦੀਆਂ ਬੈੱਡ ਸ਼ੀਟਾਂ ਨੇ ਤੇ ਸੋਹਣੀਆਂ ਨੇ, ਸੋ ਵਧੀਆ ਰਹਿੰਦੀਆਂ ਯਾਨੀ ਕਿ ਇਹ ਲਾਸਟਿਕ ਵਾਲੀਆਂ। ਤੇ ਇਸ ਕਰਕੇ ਫਿਰ ਮੈਂ ਨਾ ਹੁਣ ਕਾਟਨ ਦੀਆਂ ਚਾਦਰਾਂ ਮੈਂ ਕਿਹਾ ਮੈਂ ਰੱਖੂੰਗੀ, ਕਿਉਂਕਿ ਮੈਂ ਖੁਦ ਜਿਵੇਂ ਡੇਲੀ ਰੂਟੀਨ ਦੇ ਵਿੱਚ ਜਿਹੜੇ ਆਪਣੇ ਮੋਟੇ ਕੱਪੜੇ ਪਾਉਣ ਵਾਲੇ ਸੀਗੇ ਜਾਂ ਬੈੱਡ ਸ਼ੀਟਾਂ ਸੀ ਜਾਂ ਕੁਛ ਵੀ ਹੈ ਨਾ, ਕੋਟੀ, ਸਵੈਟਰ, ਕੋਟ, ਸ਼ਾਲ ਹੈ ਨਾ, ਕੋਈ ਵੀ ਕੱਪੜੇ ਜਿਹੜੇ ਕੱਢੇ ਨਹੀਂ ਸੀ ਹੈਗੇ ਸੀਗੇ, ਤੇ ਮੈਂ ਫਿਰ ਕੱਲ੍ਹ ਹੀ ਕੱਢੇ ਸੀਗੇ ਇਹ ਵਾਲੇ ਸਾਰੇ ਕੱਪੜੇ ਰਾਤ ਦੇ ਟਾਈਮ 'ਤੇ। ਮੈਂ ਕਿਹਾ ਚੱਲ ਕੱਢੀਏ, ਕਿਉਂਕਿ ਮੌਸਮ ਜਿਹੜਾ ਇੱਕਦਮ ਹੀ ਖਰਾਬ ਹੋ ਗਿਆ, ਇੱਕਦਮ ਹੀ ਬਦਲ ਗਿਆ। ਪਹਿਲਾਂ ਤਾਂ ਗਰਮੀ ਸੀਗੀ, ਬਟ ਇੱਕਦਮ ਹੀ ਇੰਨੀ ਜ਼ਿਆਦਾ ਠੰਡ ਹੋ ਗਈ ਹੈ ਨਾ, ਧੁੰਦ ਵਗੈਰਾ ਜਿਹੀ ਆਉਣ ਲੱਗ ਗਈ। ਉਹਦੇ ਕਰਕੇ ਫਿਰ ਆਪਾਂ ਕੱਢ ਰਹੇ ਹਾਂ ਕੱਪੜੇ ਤੇ ਨਾਲੋਂ ਨਾਲ ਧੋ ਰਹੇ ਹਾਂ ਜਿੰਨੇ ਕੁ ਧੋਤੇ ਜਾਂਦੇ ਆ ਹੈ ਨਾ। ਤੇ ਅੱਜ ਵੀ ਮੈਂ ਕੱਪੜੇ ਹਲੇ ਧੋਣੇ ਆ, ਕੱਪੜੇ ਕੁਛ ਮੋਟੇ ਧੋਣੇ ਆ, ਕੁਛ ਬਾਕੀ ਜਿਹੜੇ ਦੂਸਰੇ ਹੈ ਨਾ ਹਰ ਰੋਜ਼ ਦੇ ਪਾਉਣ ਵਾਲੇ ਵੀ ਪਏ ਨੇ ਧੋਣ ਵਾਲੇ, ਕਿਉਂਕਿ ਲਾਈਟ ਸਵੇਰੇ 5:15 ਵਜੇ ਦੀ ਲਾਈਟ ਬੰਦ ਹੋਈ ਆ ਤੇ ਫਿਲਹਾਲ ਲਾਈਟ ਜਿਹੜੀ ਆਈ ਸੀਗੀ 3:15 ਵਜੇ ਲਾਈਟ ਆਈ ਸੀ, ਫਿਰ ਮੈਂ 3:15 ਵਜੇ ਫਿਰ ਮੈਂ ਕੱਪੜੇ ਧੋਤੇ। ਤੇ ਲਓ ਜੀ, ਹੁਣ ਆਪਾਂ ਇੱਥੇ ਜਾਣੀ ਕਿ ਸਾਰਾ ਜਿਹੜਾ ਖਲਾਰਾ ਸੀਗਾ, ਕਿਉਂਕਿ ਸਵੇਰੇ ਸਵੇਰੇ ਜਿਹੜਾ ਖਲਾਰਾ ਉਹ ਬਹੁਤ ਜ਼ਿਆਦਾ ਹੁੰਦਾ ਹੈ, ਤੇ ਖਲਾਰਾ ਜਿਹੜਾ ਕਾਫੀ ਜ਼ਿਆਦਾ ਸੀਗਾ। ਤੇ ਇੱਕ ਮੈਂ ਥੋੜ੍ਹਾ ਬਹੁਤਾ ਚਲੋ ਮੈਨੂੰ ਸੀਗਾ ਵੀ ਆਪਾਂ ਜਿਹੜੀ ਸਾਫ਼ ਸਫਾਈ ਕਰ ਲਈਏ ਮਾੜੀ ਮੋਟੀ, ਕਿਉਂਕਿ ਆਪਾਂ ਹਰ ਰੋਜ਼ ਥੋੜ੍ਹਾ ਬਹੁਤਾ ਜਿਵੇਂ ਕਹਿੰਦੇ ਹੁੰਦੇ ਨਾ ਹੱਥ ਫੇਰਦੇ ਰਹੀਏ ਨਾਲੋਂ ਨਾਲ, ਤੇ ਫਿਰ ਸੌਖੇ ਰਹੀਦਾ, ਨਹੀਂ ਤਾਂ ਫਿਰ ਔਖਾ ਹੋ ਜਾਂਦਾ ਹੈ ਨਾ। ਬਾਕੀ ਸਾਡੇ ਥੋੜ੍ਹਾ ਜਿਹਾ ਘੱਟਾ ਮਿੱਟੀ ਤਾਂ ਕਰਕੇ ਜ਼ਿਆਦਾ ਆਉਂਦਾ ਜੀ, ਵਿਹੜਾ ਕੱਚਾ ਹੋਣ ਕਰਕੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਮਿੱਟੀ ਘੱਟਾ ਆਉਂਦਾ। ਬਾਕੀ ਇੱਕ ਸੜਕ ਦੇ ਨੇੜੇ ਘਰ ਹੋਣੇ ਕਰਕੇ ਤੇ ਉਹਦੇ ਕਰਕੇ ਵੀ ਜ਼ਿਆਦਾ ਮਿੱਟੀ ਘੱਟਾ ਆਉਂਦਾ। ਅਗਰ ਸੜਕ ਤੋਂ ਪਿਛਾਂਹ ਹਟਵਾਂ ਘਰ ਹੋਵੇ ਨਾ, ਫਿਰ ਵੀ ਫਰਕ ਪੈ ਜਾਂਦਾ, ਬਟ ਜਦੋਂ ਸੜਕ ਦੇ ਜਮਾਂ ਨੇੜੇ ਹੋਵੇ ਤਾਂ ਫਿਰ ਉਦੋਂ ਬਾਹਲਾ ਔਖਾ ਹੋ ਜਾਂਦਾ, ਕਿਉਂਕਿ ਜ਼ਿਆਦਾ ਮਿੱਟੀ ਘੱਟਾ ਆਉਂਦਾ ਹੈ।
ਤੇ ਆਪਾਂ ਸਾਰਾ ਜਿਹੜਾ ਸਾਫ਼ ਸਫਾਈ ਜਿਹੜੀ ਆ ਕਰਤੀ ਆ ਤੇ ਜਾਣੀ ਕਿ ਖਲਾਰਾ ਚੱਕ ਲਿਆ। ਹੁਣ ਮੈਂ ਲਗਾਉਣੀ ਆ ਝਾੜੂ। ਝਾੜੂ ਲਗਾਉਣ ਤੋਂ ਬਾਅਦ ਫਿਰ ਮੈਂ ਕਰੂੰਗੀ ਡਸਟਿੰਗ, ਜਾਣੀ ਕਿ ਫਿਰ ਆਪਾਂ ਬੈੱਡ ਦਾ ਜਿਵੇਂ ਢੋਅ ਵਗੈਰਾ ਹੋ ਗਿਆ, ਸ਼ੋਕੇਸ ਹੋ ਗਿਆ, ਇੱਧਰ ਸੋਫੇ, ਸਾਰਾ ਕੁਛ, ਜਾਣੀ ਕਿਚਨ ਦੀ ਸਫਾਈ ਹੋ ਗਈ, ਹੈ ਨਾ। ਆਪਾਂ ਸਾਰਾ ਆਪਦਾ ਜਿਹੜਾ ਸਾਫ਼ ਸਫਾਈ ਕਰਾਂਗੇ, ਉਸ ਤੋਂ ਬਾਅਦ ਲਗਾਵਾਂਗੇ ਪੋਚੇ। ਤੇ ਫਿਲਹਾਲ ਮੇਰੇ ਕੱਪੜੇ ਜਿਹੜੇ, ਮੈਨੂੰ ਕੱਪੜਿਆਂ ਨੂੰ ਦੇਖ ਦੇਖ ਬਾਹਲੀ ਜ਼ਿਆਦਾ ਟੈਨਸ਼ਨ ਹੋਈ ਪਈ ਆ, ਕਿਉਂਕਿ ਇੱਕ ਤਾਂ ਮੌਸਮ ਉਵੇਂ ਦਾ ਹੋਇਆ ਪਿਆ, ਹੈ ਨਾ, ਵੀ ਜੇ ਧੁੱਪ ਲੱਗੀ ਹੋਵੇ ਨਾ ਫਿਰ ਜਲਦ ਸੁੱਕ ਜਾਂਦੇ ਆ, ਹੈ ਨਾ। ਧੁੱਪ ਤੋਂ ਬਿਨਾਂ ਕੱਪੜੇ ਦੇ ਉੱਤੇ ਉਹ ਚਮਕ ਨਹੀਂ ਰਹਿੰਦੀ ਗੀ, ਕਿਉਂਕਿ ਜੇ ਆਪਾਂ ਕੱਪੜਾ ਜਦੋਂ ਧੁੱਪ ਦੇ ਵਿੱਚ ਸੁਕਾਉਂਦੇ ਆ, ਹੈ ਨਾ, ਤਾਂ ਜਿਵੇਂ ਐਂ ਲੱਗਦਾ ਹੁੰਦਾ ਵੀ ਹੌਲਾ ਜਿਹਾ ਹੋ ਗਿਆ। ਜਦੋਂ ਧੁੰਦਾਂ ਜਿਹੀਆਂ ਪੈਂਦੀਆਂ ਨਾ, ਉਦੋਂ ਕੱਪੜਾ ਚਾਹੇ ਸੁੱਕਿਆ ਵੀ ਹੋਵੇ, ਐਂ ਲੱਗੀ ਜਾਂਦਾ, ਪਤਾ ਨਹੀਂ ਲੱਗਦਾ ਹੁੰਦਾ ਵੀ ਇਹ ਕੱਪੜਾ ਠੰਡਾ ਹੈ ਕਿ ਇਹ ਗਿੱਲਾ ਹੈ, ਵੀ ਇਸ ਤਰ੍ਹਾਂ ਜਿਹਾ ਮਹਿਸੂਸ ਹੋਈ ਜਾਂਦਾ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਝਾੜੂ ਵਗੈਰਾ ਲਗਾ ਕੇ ਤੇ ਫਿਰ ਮੈਂ ਇਹ ਰੈਕ ਵੀ ਸਾਫ਼ ਕਰਨੀ ਸੀਗੀ। ਇਹਦੇ ਉੱਪਰ ਵੀ ਘੱਟਾ ਜਿਹਾ ਥੋੜ੍ਹਾ ਜਿਹਾ ਦਿਸ ਰਿਹਾ ਸੀਗਾ। ਮੈਂ ਕਿਹਾ ਚੱਲ ਡੱਬੇ ਆਪਾਂ ਸਾਫ਼ ਕਰ ਦਈਏ, ਕਿਉਂਕਿ ਕੋਈ ਵੀ ਦਿਨ ਤਿਉਹਾਰ ਆਉਂਦਾ, ਜਿੱਦਾਂ ਲੋਹੜੀ, ਦੀਵਾਲੀ ਆ ਗਈ, ਲੋਹੜੀ ਆ ਗਈ ਜੀ, ਵਿਸਾਖੀ ਆ ਗਈ, ਆਪਾਂ ਹਰ ਇੱਕ ਤਿਉਹਾਰ 'ਤੇ ਆਪਾਂ ਜਿਹੜਾ ਸਾਫ਼ ਸਫਾਈਆਂ ਕਰਦੇ ਹਾਂ, ਹੈ ਨਾ। ਤਾਂ ਕਰਕੇ ਫਿਰ ਮੈਂ ਗੁਰਪੁਰਬ 'ਤੇ ਵੀ ਜਿਹੜੀਆਂ ਸਫਾਈਆਂ ਜਿੰਨੀਆਂ ਕੁ ਹੁੰਦੀਆਂ ਮੌਸਮ ਦੇ ਹਿਸਾਬ 'ਤੇ ਕਰਦੀ ਹਾਂ। ਜੇ ਇਹੀ ਦਿਨ ਲੱਗਿਆ ਹੁੰਦਾ ਤਾਂ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਕਹਿ ਲਓ ਮੈਂ ਫਿਰ ਤਾਂ ਮੈਂ ਘਾਲੋ ਨਹੀਂ ਕਰਨੀ ਸੀਗੀ, ਮੈਂ ਟਾਈਮ ਕੱਢ ਹੀ ਲੈਣਾ ਸੀ। ਤੇ ਹਾਂਜੀ, ਆਪਾਂ ਜਾਣੀ ਕਿ ਘਾਲੋ ਨਹੀਂ ਕਰਨੀ ਸੀਗੀ। ਜੇ ਧੁੱਪ ਲੱਗੀ ਹੁੰਦੀ ਤਾਂ ਮੈਂ ਤਾਂ ਵਿਹੜੇ ਦੇ ਵਿੱਚ ਵੀ ਮਿੱਟੀ ਲਾ ਦੇਣੀ ਸੀਗੀ, ਪਰ ਹੁਣ ਧੁੱਪ ਨਹੀਂ ਹੈਗੀ ਸੀਗੀ ਤੇ ਧੁੰਦ ਡਿੱਗ ਰਹੀ ਸੀਗੀ ਤੇ ਉਹਦੇ ਨਾਲ ਵਿਹੜਾ ਸੁੱਕਣਾ ਨਹੀਂ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ। ਨਹੀਂ ਤਾਂ ਆਪਾਂ ਵਿਹੜੇ ਦੀ ਵੀ ਸਾਫ਼ ਸਫਾਈ ਜਿਹੜੀ ਆ ਉਹ ਕਰ ਦੇਣੀ ਸੀ। ਬਾਕੀ ਵੈਸੇ ਤਾਂ ਫਿਲਹਾਲ ਵਿਹੜਾ ਸਾਫ਼ ਹੀ ਪਿਆ ਹੈਗਾ, ਪਰ ਕੀ ਕਰੀਏ ਜੀ, ਜਦੋਂ ਧੁੰਦ ਪੈਂਦੀ ਆ ਨਾ ਉਦੋਂ ਕੱਚੇ ਵਿਹੜੇ ਦੀ ਉਦੋਂ ਦਿੱਕਤ ਆਉਂਦੀ ਆ। ਵੈਸੇ ਤਾਂ ਚਲੋ ਸਰ ਜਾਂਦਾ। ਜਾਣੀ ਕਿ ਉਦੋਂ ਇਸ ਤਰ੍ਹਾਂ ਹੁੰਦਾ, ਜਦੋਂ ਧੁੰਦ ਪੈਂਦੀ ਆ ਨਾ ਤਾਂ ਜਿਹੜੀ ਗੋਹਾ ਮਿੱਟੀ ਫੇਰੀ ਹੁੰਦੀ ਆ ਤੇ ਉਹ ਫਿਆ ਜਾਂਦੀ ਆ, ਜਿਵੇਂ ਉੱਫਣ ਜਿਹੀ ਆਉਂਦੀ ਆ, ਹੋਰ ਹੀ ਬਣ ਜਾਂਦੀ ਆ ਵੀ ਤਰੇਲ ਪੈਣ ਦੇ ਨਾਲ, ਕਿਉਂਕਿ ਧੁੰਦ ਡਿੱਗਦੀ ਆ, ਤਰੇਲ ਪੈਂਦੀ ਆ, ਉਹਦੇ ਨਾਲ ਖਰਾਬ ਹੋ ਜਾਂਦਾ, ਹੈ ਨਾ। ਨਹੀਂ ਤਾਂ ਬਾਕੀ ਵੈਸੇ ਚਲੋ ਹੈ ਨਾ ਵਧੀਆ ਉਹ ਹੋ ਰਿਹਾ ਵੀ ਜਾਣੀ ਕਿ ਵਧੀਆ ਟਾਈਮ ਪਾਸ ਚਲੋ ਹੋਈ ਜਾਂਦਾ, ਪਰ ਜਦੋਂ ਉਦੋਂ ਇਸ ਤਰ੍ਹਾਂ ਹੁੰਦਾ ਉਦੋਂ ਫਿਰ ਖਿਝ ਜਿਹੀ ਚੜ੍ਹਦੀ ਆ ਵੀ ਵਿਹੜਾ ਸਾਫ਼ ਨਹੀਂ ਰਹਿੰਦਾ ਹੈਗਾ, ਵੀ ਖਰਾਬ ਕਿਉਂ ਹੁੰਦਾ, ਅਤੇ ਉਦੋਂ ਫਿਰ ਥੋੜ੍ਹਾ ਜਿਹਾ ਔਖਾ ਲੱਗਦਾ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਸਭ ਕੁਛ ਹੋ ਜਾਊਗਾ, ਹੈ ਨਾ। ਕੋਈ ਗੱਲ ਨਹੀਂ, ਪਰਮਾਤਮਾ ਨੇ ਚਾਹਿਆ ਤਾਂ ਹੌਲੀ ਹੌਲੀ ਆਪਾਂ ਵਿਹੜਾ ਵੀ ਪੱਕਾ ਕਰਵਾ ਲਾਂਗੇ। ਵੀ ਆਪਾਂ ਮਿਹਨਤ ਕਰ ਰਹੇ ਹਾਂ, ਕੋਈ ਗੱਲ ਨਹੀਂ ਜੀ, ਹੌਲੀ ਹੌਲੀ ਸਭ ਕੁਛ ਬਣ ਜਾਂਦਾ ਹੁੰਦਾ। ਇੱਕਦਮ ਤਾਂ ਕਹਿੰਦੇ ਹੁੰਦੇ ਕੁਛ ਵੀ ਨਹੀਂ ਹੁੰਦਾ ਗਾ। ਤੇ ਲਓ ਜੀ, ਆਪਾਂ ਜਿਹੜੇ ਡੱਬੇ ਸੀਗੇ ਇੱਥੋਂ ਸਾਰੇ ਸਾਫ਼ ਕਰਕੇ ਰੱਖ ਦਿੱਤੇ ਹੈਗੇ ਆ। ਤੇ ਹੁਣ ਆਪਾਂ ਨੀਚੋਂ ਜਿਹੜੇ ਕੱਪ ਸੀ ਇਹ ਵੀ ਲਾਹ ਲੈਂਦੀ ਹਾਂ। ਤੇ ਕੱਪ ਤਾਂ ਮੈਂ ਫਿਲਹਾਲ ਧੋਊਂਗੀ, ਕਿਉਂਕਿ ਜਿਹੜੇ ਡੱਬੇ ਸੀ ਉਹ ਉਹਨਾਂ ਦੇ ਉੱਪਰ ਵੀ ਇੰਨਾ ਘੱਟਾ ਨਹੀਂ ਸੀ, ਕੱਪਾਂ ਦੇ ਉੱਪਰ ਵੀ ਨਹੀਂ ਸੀਗਾ, ਪਰ ਜਿਹੜੇ ਡੱਬੇ ਸੀ ਉਹ ਤਾਂ ਮੈਂ ਕੱਪੜੇ ਨਾਲ ਵੈਸੇ ਹੀ ਸਾਫ਼ ਕਰਕੇ ਰੱਖਤੇ, ਕਿਉਂਕਿ ਆਪਾਂ ਹੁਣ ਥੋੜ੍ਹੇ ਦਿਨ ਤਾਂ ਹੋਇਆ ਦੀਵਾਲੀ ਨੂੰ ਜਿਹੜੀਆਂ ਸਫਾਈਆਂ ਕੀਤੀਆਂ ਸੀਗੀਆਂ। ਪਰ ਜਿਹੜੇ ਇਹ ਕੱਪ ਆ ਤੇ ਇਹ ਮੈਂ ਕਿਹਾ ਚੱਲ ਆਪਾਂ ਗਰਮ ਪਾਣੀ ਨਾਲ ਧੋ ਦਿੰਦੇ ਹਾਂ, ਕਿਉਂਕਿ ਮੇਰੇ ਦੂਜੇ ਜਿਹੜੇ ਭਾਂਡੇ ਵਗੈਰਾ ਧੋਣ ਵਾਲੇ ਸੀਗੇ ਤੇ ਉਹ ਵੀ ਮੈਂ ਧੋ ਲਏ ਸੀਗੇ ਸੱਚ। ਹਾਂਜੀ, ਗਰਮ ਪਾਣੀ ਪਿਆ ਸੀ, ਕਿਉਂਕਿ ਉਹ ਵਾਲੇ ਜਿਹੜੇ ਭਾਂਡੇ ਸੀ ਉਹ ਗਰਮ ਪਾਣੀ ਦੇ ਨਾਲ ਹੀ ਮੈਂ ਧੋਤੇ ਸੀ ਸਾਰੇ, ਕਿਉਂਕਿ ਹੁਣ ਸਾਰੇ ਭਾਂਡੇ ਜਿਹੜੇ ਆ ਨਾ ਗਰਮ ਪਾਣੀ ਦੇ ਨਾਲ ਹੀ ਧੋਤੇ ਜਾਂਦੇ ਆ। ਇੱਕ ਤਾਂ ਧੁੱਪ ਨਹੀਂ ਨਿਕਲਦੀ ਅਤੇ ਇੱਕ ਥੰਧਿਆਈ ਨਹੀਂ ਲਹਿੰਦੀ ਗੀ ਗਰਮ ਪਾਣੀ ਤੋਂ ਬਿਨਾਂ, ਸਾਫ਼ ਨਹੀਂ ਹੁੰਦੇ ਗੇ। ਅਤੇ ਮੈਂ ਗਰਮ ਪਾਣੀ ਦੇ ਨਾਲ ਹੀ ਤਾਂ ਕਰਕੇ ਉਹ ਸਾਰੇ ਭਾਂਡੇ ਜਿਹੜੇ ਧੋਤੇ ਸੀ ਅਤੇ ਪਾਣੀ ਥੋੜ੍ਹਾ ਜਿਹਾ ਪਿਆ ਸੀ, ਮੈਂ ਕਿਹਾ ਚੱਲ ਆਪਾਂ ਡੱਬੇ ਇਸ ਤਰ੍ਹਾਂ ਹੀ ਸਾਫ਼ ਕਰਕੇ ਅਤੇ ਜਿਹੜੇ ਭਾਂਡੇ ਕੱਪ ਪਏ ਆ ਅਤੇ ਉਹ ਆਪਾਂ ਚਲੋ ਸਾਫ਼ ਕਰ ਆਪਣਾ ਗਰਮ ਪਾਣੀ ਦੇ ਨਾਲ ਧੋ ਦਿੰਦੇ ਹਾਂ। ਅਤੇ ਧੋ ਕੇ ਫਿਰ ਕੱਪੜੇ ਨਾਲ ਆਪਾਂ ਸਾਫ਼ ਕਰਕੇ ਪਾਣੀ ਸੁਕਾ ਕੇ ਅਤੇ ਰੱਖ ਦੂੰਗੀ ਮੈਂ ਨਾਲ ਦੀ ਨਾਲ। ਅਤੇ ਉਸ ਤੋਂ ਬਾਅਦ ਲਓ ਜੀ ਆਪਾਂ ਲੱਗ ਗਏ ਗੈਸ ਸਾਫ਼ ਕਰਨ। ਅਤੇ ਗੈਸ ਹਮੇਸ਼ਾ ਮੈਂ ਸਾਬਣ ਲਾ ਕੇ ਹੀ ਸਾਫ਼ ਕਰਦੀ ਹੁੰਦੀ ਹਾਂ। ਪਹਿਲਾਂ ਸਾਬਣ ਲਾ ਕੇ ਅਤੇ ਉਸ ਤੋਂ ਬਾਅਦ ਫਿਰ ਗਰਮ ਪਾਣੀ ਦੇ ਵਿੱਚ ਕੱਪੜਾ ਹੈ ਨਾ ਭਿਉਂ ਕੇ ਅਤੇ ਉਹ ਵਾਲਾ ਕੱਪੜਾ ਫੇਰ ਦਿੰਦੀ ਹਾਂ, ਫਿਰ ਸੁੱਕਾ ਕੱਪੜਾ ਉੱਪਰ ਦੀ ਮਾਰ ਦਈਏ ਤਾਂ ਵਧੀਆ ਸਾਫ਼ ਹੋ ਜਾਂਦਾ। ਅਤੇ ਗੈਸ ਵਗੈਰਾ ਸਾਫ਼ ਕਰਨ ਤੋਂ ਬਾਅਦ ਫਿਰ ਆਪਾਂ ਹੁਣ ਕਰਦੇ ਹਾਂ ਜੀ ਸਲੈਬ ਦੀ ਜਾਣੀ ਕਿ ਸਫਾਈ। ਅਤੇ ਜਿਹੜੇ ਕੱਪ ਸੀ ਉਹ ਵੀ ਮੈਂ ਧੋ ਕੇ ਰੱਖ ਲਏ ਸੀਗੇ, ਬਟ ਉਹਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਫਿਰ ਨਾ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਸੀਗੀ, ਤਾਂ ਕਰਕੇ ਪਹਿਲਾਂ ਮੈਨੂੰ ਲੱਗੀ ਜਾਂਦਾ ਸੀਗਾ ਵੀ ਵੀਡੀਓ ਜ਼ਿਆਦਾ ਵੱਡੀ ਹੋ ਗਈ। ਅਤੇ ਹੁਣ ਆਪਾਂ ਸਲੈਬ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਮੈਂ ਲਗਾਉਂਗੀ ਜੀ ਪੋਚਾ। ਪੋਚਾ ਲਗਾ ਕੇ ਅਤੇ ਫਿਰ ਮੈਂ ਦੁਪਹਿਰ ਦੀ ਰੋਟੀ ਦੀ ਤਿਆਰੀ ਕਰੂੰਗੀ, ਕਿਉਂਕਿ ਟਾਈਮ ਹੋ ਗਿਆ ਕਾਫੀ ਅਤੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵੀ ਲੇਟ ਫੇਟ ਨਾ ਹੋ ਜਾਈਏ ਰੋਟੀ ਨੂੰ, ਕਿਉਂਕਿ ਕੋਈ ਸਬਜ਼ੀ ਵਗੈਰਾ ਹੈ ਨਾ ਬਣੀ ਹੋਵੇ ਪਹਿਲਾਂ। ਅਤੇ ਵੈਸੇ ਮੈਂ ਦਾਲ ਧਰ ਰੱਖੀ ਹੈ ਚੁੱਲ੍ਹੇ 'ਤੇ, ਕਿਉਂਕਿ ਅੱਜ ਮੈਂ ਕਿਹਾ ਚੱਲ ਨਾਲੇ ਸ਼ਾਮ ਦਾ ਸਰ ਜੂਗਾ ਅਤੇ ਨਾਲੇ ਹੁਣ ਦੁਪਹਿਰ ਦਾ ਸਰ ਜੂਗਾ। ਮੈਂ ਦਾਲ ਧਰਤੀ ਸੀਗੀ, ਸਵੇਰੇ ਭਿਉਂ ਕੇ ਰੱਖਤੀ ਸੀਗੀ ਅਤੇ ਫਿਰ ਜਦੋਂ ਮੈਂ ਰੋਟੀ ਖੇਤ ਤੋਰੀ ਅਤੇ ਭਾਂਡੇ ਵਗੈਰਾ ਸਾਫ਼ ਕਰਨ ਲੱਗੀ, ਜਦੋਂ ਫਿਰ ਮੈਂ ਦਾਲ ਧਰ ਹੀ ਦਿੱਤੀ ਸੀ ਚੁੱਲ੍ਹੇ 'ਤੇ। ਮੈਂ ਕਿਹਾ ਚੱਲ ਦਾਲ ਬਣੀ ਜਾਊਗੀ ਅਤੇ ਮੈਂ ਆਪਦੇ ਕੰਮ ਲੱਗੀ ਰਹੂੰਗੀ, ਕਿਉਂਕਿ ਜੇ ਮੈਂ ਕੋਈ ਹੋਰ ਸਬਜ਼ੀ ਵਗੈਰਾ ਹੈ ਨਾ ਬਣਾਉਂਦੀ ਫਿਰ ਮੇਰੇ ਤੋਂ ਜਿਹੜੀਆਂ ਸਾਫ਼ ਸਫਾਈਆਂ ਦਾ ਕੰਮ ਰਹਿ ਜਾਣਾ ਸੀਗਾ। ਮੈਂ ਦਾਲ ਧਰਤੀ, ਮੈਂ ਕਿਹਾ ਚੱਲ ਜਦ ਤੱਕ ਦਾਲ ਬਣੂਗੀ ਮੇਰਾ ਜਿਹੜਾ ਝਾੜੂ ਪੋਚੇ ਦਾ ਕੰਮ, ਜਿਹੜਾ ਸਫਾਈਆਂ ਦਾ ਕੰਮ ਖਤਮ ਹੋ ਜਾਊਗਾ ਅਤੇ ਫਿਰ ਦਾਲ ਨੂੰ ਤੜਕਾ ਲਾ ਕੇ ਚੱਲ ਮੈਂ ਰੋਟੀ ਬਣਾ ਦੂੰਗੀ ਅਤੇ ਬਾਅਦ ਵਿੱਚ ਨਾਲ ਦੀ ਨਾਲ ਆਪਾਂ ਚਾਹ ਧਰ ਦਾਂਗੇ ਅਤੇ ਫਿਰ ਟਾਈਮ ਨਾਲ ਰੋਟੀ ਖੇਤ ਪਹੁੰਚ ਜੂਗੀ ਅਤੇ ਨਾਲੇ ਸੰਨੀ ਵਗੈਰਾ ਆਪਾਂ ਕਰ ਲਾਂਗੇ, ਕਿਉਂਕਿ ਉਸ ਤੋਂ ਬਾਅਦ ਲਾਈਟ ਆਊਗੀ ਤਾਂ ਫਿਰ ਕੱਪੜੇ ਵੀ ਧੋਣੇ ਆ। ਅਤੇ ਲਾਈਟ ਆਈ ਸੀ 3:30, 3:15 ਵਜੇ ਆਈ ਸੀ। ਫਿਰ ਮੈਂ 3:30 ਵਜੇ ਕੱਪੜੇ ਧੋਣ ਲੱਗੀ ਸੀਗੀ। ਸੰਨੀ ਵਗੈਰਾ ਕਰਕੇ ਮੱਝਾਂ ਨੂੰ ਗੋਹਾ ਗੋਹਾ ਚੱਕ ਕੇ ਉੱਧਰੋਂ ਫਿਰ ਮੈਂ ਕੱਪੜੇ ਵੀ ਧੋਣ ਲੱਗ ਗਈ ਸੀ ਨਾਲ ਦੀ ਨਾਲ। ਮੈਂ ਕਿਹਾ ਵੀ ਕਿਉਂਕਿ ਕੱਲ੍ਹ ਨੂੰ ਫੇਰ ਜ਼ਿਆਦਾ ਹੋ ਜਾਣਗੇ ਅਤੇ ਆਪਾਂ ਨਾਲੋਂ ਨਾਲ ਜਿਹੜਾ ਕੰਮ ਕੱਪੜਿਆਂ ਦਾ ਉਹ ਵੀ ਖਤਮ ਕਰ ਦਿੰਦੇ ਹਾਂ। ਅਤੇ ਇਸ ਤੋਂ ਬਾਅਦ ਮੈਂ ਜਿਹੜਾ ਫਿਲਹਾਲ ਪੂਜਾ ਰੂਮ ਦੀ ਜਿਹੜੀ ਸਫਾਈ ਕਰਨੀ ਆ, ਜਾਣੀ ਕਿ ਹਜੇ ਮੈਂ ਉੱਧਰ ਦੀ ਸਾਫ਼ ਸਫਾਈ ਕਰਨੀ ਆ।
ਤੇ ਲਓ ਜੀ, ਇੱਧਰ ਸਾਰਾ ਜਿਹੜਾ ਆਪਣਾ ਸਾਫ਼ ਸਫਾਈ ਦਾ ਕੰਮ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਪੂਜਾ ਰੂਮ ਦੀ ਸਫਾਈ ਕਰਨ ਤੇ ਸਾਰਾ ਸਮਾਨ ਆਪਾਂ ਜਾਣੀ ਕਿ ਸੈੱਟ ਕਰ ਲਿਆ ਸੀਗਾ। ਬਾਕੀ ਇਹਨੂੰ ਆਪਾਂ ਸ਼ਾਮ ਦੇ ਟਾਈਮ 'ਤੇ ਚਲੋ ਸਜਾ ਦਾਂਗੇ ਜਿੰਨਾ ਕੁ ਸਜਿਆ। ਬਾਕੀ ਤਾਂ ਚਲੋ ਸਾਫ਼ ਸਫਾਈ ਤਾਂ ਇੱਥੋਂ ਦੀ ਡੇਲੀ ਹੋ ਜਾਂਦੀ ਹੈ ਜੀ, ਸਵੇਰ ਦੇ ਟਾਈਮ 'ਤੇ, ਸੁਬਾਹ ਵੀ ਹੁੰਦੀ ਹੈ, ਸ਼ਾਮ ਵੀ ਹੁੰਦੀ ਆ। ਕਿਉਂਕਿ ਸਵੇਰੇ ਤਾਂ ਮੇਰੀ ਯਾਨੀ ਕਿ ਜਦੋਂ ਆਪਾਂ ਹੈ ਨਾ ਵੀ ਸਵੇਰੇ ਜਦੋਂ ਜੋਤ ਬੱਤੀ ਕਰਦੇ ਹਾਂ, ਉਦੋਂ ਜਦੀ ਵੀ ਸਾਫ਼ ਸਫਾਈ ਹੁੰਦੀ ਹੈ, ਕਿਉਂਕਿ ਪਹਿਲਾਂ ਉੱਠਣ ਤੋਂ ਬਾਅਦ ਹੈ ਨਾ ਪਹਿਲਾਂ ਮੇਰਾ ਕੰਮ ਇਹੀ ਹੁੰਦਾ ਕਿ ਜਦੋਂ ਨਹਾ ਕੇ ਉਸ ਤੋਂ ਬਾਅਦ ਮੈਂ ਆਪਦਾ ਸੰਨੀ ਵਗੈਰਾ ਮੱਝਾਂ ਨੂੰ ਕਰਨ ਤੋਂ ਬਾਅਦ ਫਿਰ ਨਹਾ ਕੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਰੂਮ ਦੀ ਜਿਹੜੀ ਸਾਫ਼ ਸਫਾਈ ਕਰਕੇ, ਇੱਥੇ ਜੋਤ ਬੱਤੀ ਕਰਕੇ ਫਿਰ ਮੈਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਹਾਂ। ਅਤੇ ਫਿਲਹਾਲ ਅੱਜ ਮੈਂ ਕਿਹਾ ਵੀ ਚੱਲ ਆਪਾਂ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਦਈਏ ਅਤੇ ਥੋੜ੍ਹੀ ਸੈਟਿੰਗ ਕਰਨ ਵਾਲੀ ਸੀਗੀ ਅਤੇ ਆਪਾਂ ਸਮਾਰ ਕੇ ਜਿਹੜੀ ਸੈਟਿੰਗ ਆ ਉਹ ਕਰ ਦਿੰਦੇ ਹਾਂ ਅਤੇ ਫਿਰ ਸੋਹਣਾ ਲੱਗਦਾ ਇਹਦੇ ਨਾਲ। ਅਤੇ ਲਓ ਜੀ, ਦੇਖੋ ਵਧੀਆ ਬਣ ਗਿਆ, ਵਧੀਆ ਸਾਰੀ ਸਾਫ਼ ਸਫਾਈ ਜਿਹੜੀ ਉਹ ਹੋ ਚੁੱਕੀ ਆ। ਅਤੇ ਆਪਾਂ ਤੁਹਾਨੂੰ ਇਸ ਤੋਂ ਅੱਗੇ ਜਾ ਕੇ ਹੁਣ ਦਿਖਾਉਂਦੇ ਹਾਂ ਜੀ ਕਿਚਨ, ਯਾਨੀ ਕਿ ਰਸੋਈ ਦਿਖਾਉਂਦੇ ਹਾਂ। ਅਤੇ ਰਸੋਈ ਦੀ ਜਿਹੜੀ ਸਾਫ਼ ਸਫਾਈ ਆ ਉਹ ਵੀ ਹੋ ਚੁੱਕੀ ਆ। ਅਤੇ ਲਓ ਜੀ, ਆਪਣਾ ਜਿਹੜਾ ਰਸੋਈ ਦੀ ਸਫਾਈ ਵੀ ਹੋ ਚੁੱਕੀ ਆ, ਤਕਰੀਬਨ ਸਾਰੀ ਜਿਹੜੀ A to Z ਆਪਣੀ ਆ ਸਾਫ਼ ਸਫਾਈ ਦਾ ਕੰਮ ਆ ਹੋ ਚੁੱਕਿਆ। ਅਤੇ ਪਰ ਜਦੋਂ ਇਸ ਤਰ੍ਹਾਂ ਆਪਾਂ ਆਪਣਾ ਥੋੜ੍ਹੀ ਚਾਹੇ ਬਾਹਲੀ ਸਾਫ਼ ਸਫਾਈ ਕਰਦੇ ਹਾਂ, ਸੈਟਿੰਗ ਜਿਹੀ ਕਰ ਦਿੰਦੇ ਹਾਂ, ਚੇਂਜ ਕਰ ਦਿੰਦੇ ਹਾਂ ਹੈ ਨਾ ਸਮਾਨ ਦੀ ਸੈਟਿੰਗ, ਤਾਂ ਥੋੜ੍ਹਾ ਜਿਹਾ ਸੋਹਣਾ ਲੱਗਣ ਲੱਗ ਜਾਂਦਾ ਜੀ ਇਸ ਦੇ ਨਾਲ ਹੀ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਟਾਈਮ ਹੋ ਗਿਆ ਜੀ 3:30, 3:45 ਦਾ ਟਾਈਮ ਆ। ਹਾਂਜੀ, 3:15 ਵਜੇ ਲਾਈਟ ਆਈ ਸੀ। ਅਤੇ ਫਿਰ ਮੈਂ ਉਸ ਤੋਂ ਬਾਅਦ ਸੰਨੀ ਵਗੈਰਾ ਕਰਕੇ ਅਤੇ ਫਿਰ ਮੈਂ ਲੱਗ ਗਈ ਕੱਪੜੇ ਧੋਣ। ਮੈਂ ਕਿਹਾ ਵੀ ਚਲੋ ਹੁਣ ਪਹਿਲਾਂ ਮੈਂ ਕੱਪੜਿਆਂ ਦਾ ਕੰਮ ਨਿਬੇੜਾਂ, ਕਿਉਂਕਿ ਫਿਲਹਾਲ ਮੈਂ ਕੱਪੜੇ ਕੱਲ੍ਹ ਵੀ ਧੋ ਸਕਦੀ ਸੀਗੀ ਵੀ ਕਿਉਂਕਿ ਲੇਟ ਸੀ, ਪਰ ਕੱਲ੍ਹ ਨੂੰ ਪਤਾ ਕੀ ਹੈ, ਮੈਂ ਕਿਹਾ ਵੀ ਲਾਈਟ ਦਾ ਫਿਰ ਨਹੀਂ ਪਤਾ ਗਾ ਵੀ ਸਵੇਰੇ ਸਵੇਰੇ ਫਿਰ ਨਾ ਬੰਦ ਕਰ ਦੇਣ, ਕਿਉਂਕਿ ਹੁਣ ਨਾ ਜਿੱਦਾਂ ਧੁੰਦਾਂ ਪੈਣ ਲੱਗ ਗਈਆਂ ਕਰਕੇ ਅਤੇ ਤਰੇਲ ਡਿੱਗਦੀ ਆ, ਉਹਦੇ ਨਾਲ ਨਾ ਲਾਈਟ ਬੰਦ ਕਰ ਦਿੰਦੇ ਆ। ਅਤੇ ਸਵੇਰੇ 5:15 ਵਜੇ ਦੀ ਲਾਈਟ ਬੰਦ ਹੋਈ ਆ ਅਤੇ 3:15 ਵਜੇ ਲਾਈਟ ਆਈ ਆ। ਅਤੇ ਮੈਂ ਕਿਹਾ ਵੀ ਕਿਤੇ ਨਾ ਹੋਵੇ ਸਵੇਰੇ ਫਿਰ ਲਾਈਟ ਬੰਦ ਹੋ ਜੇ, ਅਤੇ ਮੈਂ ਤਾਂ ਹੁਣ ਹੀ ਆਪਣਾ ਧੋ ਲੈਂਦੀ ਹਾਂ। ਮੈਂ ਕਿਹਾ ਵੀ ਧੋ ਕੇ ਨਾ ਕੱਪੜੇ ਅਤੇ ਦੇਖਦੀ ਹਾਂ ਕੁਛ ਕੁ ਪਾ ਦੂੰਗੀ ਬਾਹਰ ਤਣੀ 'ਤੇ, ਅਤੇ ਕਿਉਂਕਿ ਹਵਾ ਜਿਹੀ ਚੱਲ ਰਹੀ ਆ ਨਾ, ਅਤੇ ਉਹਦੇ ਨਾਲ ਚਲੋ ਹਵਾ ਜਿਹੀ ਫਿਰ ਜੂਗੀ, ਯਾਨੀ ਕਿ ਕੱਪੜੇ ਚਲੋ ਥੋੜ੍ਹੇ ਬਹੁਤ ਸੁੱਕਣਗੇ। ਅਤੇ ਮੈਂ ਕਿਹਾ ਹੁਣ ਮਸ਼ੀਨ ਦੇ ਵਿੱਚ ਸੁਕਾ ਕੇ ਅਤੇ ਮੈਂ ਆਪਣਾ ਤਣੀ 'ਤੇ ਬਾਹਰ ਕੁਛ ਕੁ ਪਾ ਦੂੰਗੀ, ਕੁਛ ਮੰਜੇ 'ਤੇ ਰੱਖ ਦੂੰਗੀ ਅਤੇ ਬਾਅਦ 'ਚ ਸਵੇਰੇ ਕੱਲ੍ਹ ਨੂੰ ਪਾ ਲੂੰਗੀ। ਕੱਲ੍ਹ ਨੂੰ ਸਾਰੇ ਖਿਲਾਰ ਦੂੰਗੀ ਤਣੀ ਦੇ ਉੱਪਰ। ਕੱਲ੍ਹ ਨੂੰ ਚਲੋ ਜੇ ਦਿਨ ਲੱਗ ਜੇ ਤਾਂ ਚਲੋ ਬਾਹਲੀ ਵਧੀਆ ਗੱਲ ਆ, ਚੱਲ ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਟਾਈਮ ਪਾਸ ਤਾਂ ਕਰਾਂਗੇ।
ਤੇ ਲਓ ਜੀ, ਕੱਪੜੇ ਮੈਂ ਪਾਏ ਸੀਗੇ ਮਸ਼ੀਨ ਦੇ ਵਿੱਚ ਤੇ ਕੁਛ ਕੁ ਕੱਪੜੇ ਜਿਹੜੇ ਸੀਗੇ ਬਸ ਇਸ ਤਰ੍ਹਾਂ ਵੀ ਜਿਹੜੇ ਜਿਨ੍ਹਾਂ ਦੇ ਉੱਪਰੋਂ ਜਿਵੇਂ ਹੋ ਗਏ, ਜਿਵੇਂ ਨੂਰ ਦੀ ਯੂਨੀਫਾਰਮ ਹੋ ਗਈ ਤੇ ਉਹਦੇ ਡੈਡੀ ਦੇ ਹੋ ਗਏ ਕੱਪੜੇ ਹੈ ਨਾ, ਵੀ ਦਾਗ ਵਗੈਰਾ ਨਹੀਂ ਲਹਿੰਦੇ ਹੈਗੇ, ਤੇ ਉਹ ਆਪਾਂ ਸਾਬਣ ਲਾ ਕੇ ਉਹਦੇ 'ਤੇ ਬੁਰਸ਼ ਮਾਰ ਦਿੰਦੇ ਹਾਂ, ਉਹਦੇ ਨਾਲ ਦਾਗ ਵਗੈਰਾ ਕਰ ਲੈਂਦੇ ਹਾਂ ਸਾਫ਼। ਤੇ ਬਾਕੀ ਤਾਂ ਜਿਹੜੇ ਮੋਟੇ ਸੀਗੇ ਕੱਪੜੇ, ਜਿਵੇਂ ਬੈੱਡ ਸ਼ੀਟ ਹੋ ਗਈ ਜਾਂ ਖੇਸ ਵਗੈਰਾ ਸੀ ਕੁਛ ਧੋਣ ਵਾਲਾ ਇੱਕ ਦੋ, ਤੇ ਉਹ ਆਪਾਂ ਜਾਣੀ ਕਿ ਮਸ਼ੀਨ ਦੇ ਵਿੱਚ ਹੀ ਪਾਤੇ ਸੀਗੇ, ਕਿਉਂਕਿ ਹੁਣ ਮੈਂ ਜ਼ਿਆਦਾਤਰ ਕੱਪੜੇ ਜਿਹੜੇ ਆ ਮਸ਼ੀਨ ਦੇ ਵਿੱਚ ਹੀ ਧੋਇਆ ਕਰੂੰਗੀ, ਕਿਉਂਕਿ ਗਰਮੀ ਦੇ ਵਿੱਚ ਤਾਂ ਚਲੋ ਹੱਥੀਂ ਧੋਤੇ ਜਾਂਦੇ ਸੀਗੇ, ਮੌਸਮ ਉਵੇਂ ਦਾ ਸੀ। ਹੁਣ ਇੱਕ ਤਾਂ ਮੌਸਮ ਖਰਾਬ ਹੋ ਰਿਹਾ, ਇੱਕ ਦਿਨ ਛੋਟੇ ਹੁੰਦੇ ਆ, ਫਿਰ ਮੈਨੂੰ ਇਕੱਲੀ ਜਾਣੀ ਨੂੰ ਔਖਾ ਹੋ ਜਾਂਦਾ, ਫਿਰ ਧੋਤੇ ਨਹੀਂ ਜਾਂਦੇ ਹੈਗੇ। ਤਾਂ ਕਰਕੇ ਫਿਰ ਮੈਂ ਹੁਣ ਮਸ਼ੀਨ 'ਚ ਹੀ ਪਾਉਣ ਲੱਗ ਗਈ ਕੱਪੜੇ। ਤੇ ਜਿਹੜੇ ਮੈਨੂੰ ਲੱਗਦਾ ਹੁੰਦਾ ਵੀ ਮਸ਼ੀਨ ਦੇ ਵਿੱਚ ਨਹੀਂ ਨਿੱਖਰਨੇ ਹੈਗੇ, ਕਿਉਂਕਿ ਕੰਮ ਵਾਲੇ ਜਿਹੜੇ ਕੱਪੜੇ ਕੰਮ ਧੰਦੇ ਵਾਲੇ ਹੁੰਦੇ ਆ ਹੈ ਨਾ, ਜਾਣੀ ਕਿ ਕੰਮ 'ਚ ਖੇਤ ਬੰਨੇ ਦੇ ਪਾਏ ਹੁੰਦੇ ਕੱਪੜੇ, ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਕੰਮ ਵਾਲੇ ਬੰਦਿਆਂ ਦੇ ਕੱਪੜੇ ਤਾਂ ਮੈਲੇ ਹੁੰਦੇ ਹੀ ਹੁੰਦੇ ਆ। ਤੇ ਉਹ ਵਾਲੇ ਜਿਹੜੇ ਕੱਪੜੇ ਹੁੰਦੇ ਆ ਫਿਰ ਮੈਂ ਉਹ ਹੱਥੀਂ ਧੋ ਲੈਂਦੀ ਹਾਂ। ਤੇ ਤਕਰੀਬਨ ਬਾਕੀ ਤਾਂ ਮੈਂ ਹੁਣ ਮਸ਼ੀਨ ਦੇ ਵਿੱਚ ਹੀ ਧੋਊਂਗੀ, ਕਿਉਂਕਿ ਗਰਮੀ ਗਰਮੀ ਤਾਂ ਆਪਾਂ ਮਸ਼ੀਨ ਨਹੀਂ ਚਲਾਈ ਸੀਗੀ, ਵੀ ਹੱਥੀਂ ਧੋਤੇ ਸਾਰੇ ਕੱਪੜੇ। ਕਿਤੇ ਕਿਤੇ ਵੀ ਐਮਰਜੈਂਸੀ 'ਚ ਕਿਤੇ ਚਲਾਉਣੀ ਪੈ ਜੇ ਤਾਂ ਸ਼ਾਇਦ ਚਲਾਈ ਹੋਵੇ, ਪਰ ਮੈਂ ਸੁਕਾਉਂਦੀ ਜ਼ਰੂਰ ਰਹੀ ਹਾਂ ਜੀ ਕੱਪੜੇ ਮਸ਼ੀਨ ਦੇ ਵਿੱਚ, ਧੋਤੇ ਮੈਂ ਹੱਥੀਂ ਆ। ਤੇ ਹੁਣ ਆਪਾਂ ਸਰਦੀ ਸਰਦੀ ਆਪਾਂ ਹੱਥੀਂ ਨਹੀਂ ਧੋਣੇ ਕੱਪੜੇ, ਜਾਣੀ ਕਿ ਮਸ਼ੀਨ 'ਚ ਹੀ ਧੋਇਆ ਕਰਾਂਗੇ। ਤੇ ਬਸ ਜਿਹੜੇ ਕੋਈ ਜ਼ਿਆਦਾ ਮੈਲੇ ਆ, ਜਿਹੜੇ ਮਸ਼ੀਨ ਦੇ ਵਿੱਚ ਨਹੀਂ ਨਿੱਖਰਨ ਵਾਲੇ ਹੈਗੇ, ਤਾਂ ਉਹ ਵਾਲੇ ਕੱਪੜੇ ਆਪਾਂ ਜ਼ਰੂਰ ਹੱਥੀਂ ਧੋਇਆ ਕਰਾਂਗੇ। ਬਾਕੀ ਸਾਰੇ ਕੱਪੜੇ ਜਿਹੜੇ ਆ ਉਹ ਮਸ਼ੀਨ ਦੇ ਵਿੱਚ ਹੀ ਧੋਤੇ ਜਾਣਗੇ। ਤੇ ਲਓ ਜੀ, ਹੁਣ ਮੈਂ ਇੱਥੇ ਧੋ ਕੇ ਕੱਪੜੇ ਤੇ ਫਿਰ ਦੇਖਦੀ ਹਾਂ ਅਗਲੇ ਕੰਮ ਧੰਦੇ। ਕੰਮ ਤਾਂ ਬਹੁਤ ਪਏ ਆ, ਪਰ ਸਮਝ ਨਹੀਂ ਆਉਂਦੀ ਕਿ ਦਿਨ ਛੋਟੇ ਕਰਕੇ ਵੀ ਕਿਹੜਾ ਕੰਮ ਕਿੱਥੋਂ ਸ਼ੁਰੂ ਕਰੀਏ, ਕਿਉਂਕਿ ਕੰਮ ਨੂੰ ਦੇਖ ਕੇ ਥੋੜ੍ਹਾ ਜਿਹਾ ਟੈਨਸ਼ਨ ਵੀ ਹੋ ਜਾਂਦੀ ਆ। ਟੈਨਸ਼ਨ ਕੀ ਵੀ ਐਂ ਜੇ ਹੁੰਦਾ ਹੈ ਨਾ, ਹਾਏ ਵੀ ਲੇਟ ਹੋ ਗਈ, ਮੈਂ ਲੇਟ ਹੋ ਗਈ। ਕਿਉਂਕਿ ਕੁਛ ਨਾ ਕੱਪੜੇ ਮੈਂ ਬੁਰਸ਼ ਦੇ ਨਾਲ ਸਾਫ਼ ਕਰ ਦਿੰਦੀ ਹਾਂ, ਜਾਣੀ ਕਿ ਬੁਰਸ਼ ਫੇਰ ਦਿੰਦੀ ਹੁੰਦੀ ਹਾਂ ਬੁਰਸ਼ ਦੇ ਨਾਲ, ਇਸ ਤਰ੍ਹਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਜਲਦੀ ਹੋ ਜਾਂਦੀ ਹੈ। ਤੇ ਇੱਕ ਮੈਨੂੰ ਕਾਹਲ ਸੀਗੀ ਕਿਉਂਕਿ ਮੈਂ ਲੇਟ ਹੋ ਗਈ ਸੀਗੀ, ਵੀ ਮੈਂ ਹਜੇ ਸਬਜ਼ੀ ਵਗੈਰਾ ਬਣਾਉਣੀ ਸੀਗੀ, ਸੌਰੀ ਸਬਜ਼ੀ ਨਹੀਂ ਜੀ, ਮੈਂ ਭਾਂਡੇ ਵਗੈਰਾ ਸਾਫ਼ ਕਰਨੇ ਸੀ। ਸਬਜ਼ੀ ਤਾਂ ਚਲੋ ਅੱਜ ਮੈਂ ਦੁਪਹਿਰੇ ਦਾਲ ਬਣਾ ਲਈ ਸੀਗੀ ਤੇ ਸ਼ਾਮ ਦਾ ਹੁਣ ਦਾਲ ਨਾਲ ਸਰ ਜਾਣਾ। ਤੇ ਮੈਨੂੰ ਐਂ ਸੀਗਾ ਵੀ ਫਿਰ ਖੇਤੋਂ ਆ ਜਾਣਗੇ ਤੇ ਮੈਂ ਫਿਰ ਉਹ ਵੀ ਕਈ ਵਾਰ ਤਾਂ ਹੈ ਨਾ ਬਾਈ ਇਸ ਤਰ੍ਹਾਂ ਹੀ ਲੈ ਜਾਂਦੇ ਰੋਟੀ ਸਿੱਧੇ ਜਦੋਂ ਖੇਤੋਂ ਆ ਜਾਂਦੇ। ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਵੀ ਉਹ ਘਰੇ ਚਲੇ ਜਾਂਦੇ ਆ ਤੇ ਉਹ ਕਹਿ ਦਿੰਦੇ ਵੀ ਚਲੋ ਕੋਈ ਨਹੀਂ, ਵੀ ਅਸੀਂ ਬਾਅਦ ਵਿੱਚ ਆ ਕੇ ਲੈ ਜਾਂਗੇ। ਮੈਨੂੰ ਤਾਂ ਸੀਗਾ ਵੀ ਮੈਂ ਧਾਰਾਂ ਵਗੈਰਾ ਕੱਢ ਕੇ ਜਲਦੀ ਜਲਦੀ ਤੇ ਫਿਰ ਮੈਂ ਰੋਟੀ ਬਣਾ ਦਿਆਂ। ਤੇ ਤਿੰਨਾਂ ਚਾਰਾਂ ਜਣਿਆਂ ਦੀ ਉਹਨਾਂ ਦੀ ਰੋਟੀ ਬਣਾਉਣੀ ਸੀਗੀ, ਤਿੰਨ ਜਾਣੇ ਆ ਜੀ ਉਹ। ਤੇ ਲਓ ਜੀ, ਹੁਣ ਆਪਾਂ ਜਿਹੜੇ ਦੂਸਰੇ ਕੱਪੜੇ ਇਸ ਤਰ੍ਹਾਂ ਪਾਣੀ ਕੱਢਣ ਵਾਲੇ ਸੀ ਉਹ ਵੀ ਕੱਢ ਲਏ ਤੇ ਇਹ ਵਾਲੇ ਜਿਹੜੇ ਕੱਪੜੇ ਰਹਿ ਗਏ, ਇੱਕ ਬੈੱਡ ਸ਼ੀਟ ਹੋ ਗਈ ਤੇ ਆਪਣਾ ਖੇਸ ਹੋ ਗਿਆ ਜੀ ਇੱਕ, ਇਹਨੂੰ ਆਪਾਂ ਥਾਪੇ ਦੇ ਨਾਲ ਕੁੱਟ ਦਿੰਦੇ ਹਾਂ। ਤੇ ਥਾਪੇ ਨਾਲ ਕੁੱਟ ਕੇ ਤੇ ਇਹਦਾ ਪਾਣੀ ਕੱਢ ਕੇ ਫਿਰ ਆਪਾਂ ਜਿਹੜੇ ਚਿੱਟੇ ਕੱਪੜੇ ਆ ਉਹਨਾਂ ਨੂੰ ਨੀਲ ਲਾ ਲਾਂਗੇ ਤੇ ਜਿਹੜੇ ਦੂਸਰੇ ਆ ਉਹ ਇਸ ਤਰ੍ਹਾਂ ਹੀ ਸੁਕਾ ਕੇ ਜਿੰਨੇ ਵੀ ਸੁੱਕਣੇ ਪਏ ਆਪਣੇ ਕੱਪੜੇ ਓਨੇ ਕੁ ਆਪਾਂ ਤਣੀ 'ਤੇ ਖਿਲਾਰ ਦਾਂਗੇ, ਜਾਣੀ ਕਿ ਸੁੱਕਣੇ ਪਾ ਦਾਂਗੇ ਤੇ ਬਾਕੀ ਜਿਹੜੇ ਕੱਪੜੇ ਹੋਏ ਉਹ ਆਪਾਂ ਮੰਜੇ 'ਤੇ ਰੱਖ ਦਿਆਂਗੇ, ਉਹ ਆਪਾਂ ਕੱਲ੍ਹ ਨੂੰ ਖਿਲਾਰ ਦਾਂਗੇ ਤਣੀ ਦੇ ਉੱਪਰ। ਕੇਰਾਂ ਤਾਂ ਬਾਹਰ ਹੀ ਰੱਖ ਦਿੰਦੀ ਹਾਂ ਮੈਂ ਮੰਜੇ 'ਤੇ, ਅਤੇ ਬਾਅਦ ਵਿੱਚ ਉਸ ਤਰ੍ਹਾਂ ਹੀ ਮੰਜਾ ਚੱਕ ਕੇ ਅੰਦਰ ਕਰ ਲਾਂਗੇ, ਚਾਹੇ ਉੱਧਰ ਕਰ ਦਾਂਗੇ ਬਰਾਂਡੇ ਦੇ ਵਿੱਚ। ਅਤੇ ਲਓ ਜੀ, ਆਪਾਂ ਸਾਰੇ ਕੱਪੜਿਆਂ ਦਾ ਪਾਣੀ ਕੱਢ ਲਿਆ ਅਤੇ ਹੁਣ ਜਿਹੜੇ ਚਿੱਟੇ ਕੱਪੜੇ ਆ ਉਹਨਾਂ ਨੂੰ ਨੀਲ ਲਾ ਦਾਂਗੇ ਅਤੇ ਬਾਕੀ ਮਸ਼ੀਨ ਦੇ ਵਿੱਚ ਸੁਕਾ ਕੇ। ਅਤੇ ਆਹ ਲਓ ਜੀ, ਜਿੰਨੇ ਕੱਪੜੇ ਸੁੱਕਣੇ ਪਏ ਮੈਥੋਂ ਤਣੀ 'ਤੇ, ਜਾਣੀ ਕਿ ਪੂਰੇ ਆਏ ਓਨੇ ਕੁ ਪਾ ਤੇ ਬਾਕੀ ਮੈਂ ਮੰਜੇ 'ਤੇ ਰੱਖ ਲਏ। ਤੇ ਹਾਂਜੀ, ਲਓ ਜੀ, ਆਪਾਂ ਕੱਪੜੇ ਵਗੈਰਾ ਧੋਣ ਤੋਂ ਬਾਅਦ ਪਾ ਤੇ ਸੀ ਸੁੱਕਣੇ ਜਿੰਨੇ ਕੁ ਪਏ ਤੇ ਉਸ ਤੋਂ ਬਾਅਦ ਫਿਰ ਮੇਰੇ ਤੋਂ ਕੋਈ ਵੀ ਵੀਡੀਓ ਜਿਹੜੀ ਨਹੀਂ ਬਣੀ ਤੇ ਬਾਕੀ ਮੈਂ ਕਿਹਾ ਵੀ ਵੀਡੀਓ ਜਿਹੜੀ ਉਹ ਜ਼ਿਆਦਾ ਵੱਡੀ ਹੋ ਜਾਣੀ ਆ। ਤੇ ਇਹ ਹੈਗਾ ਜੀ ਰਾਤ ਦਾ ਟਾਈਮ ਤੇ ਆਪਾਂ ਦੇਗ ਬਣਾ ਕੇ ਤੇ ਮੱਥਾ ਟੇਕਤਾ ਸੀਗਾ ਤੇ ਦੀਵੇ ਵਗੈਰਾ ਲਗਾਤੇ ਸੀਗੇ। ਜ਼ਿਆਦਾ ਨਹੀਂ, ਕੋਈ 7, 8, 7 ਖਣੀ 9 ਦੀਵੇ ਲਾਏ ਸੀਗੇ ਤੇ ਆਪਾਂ ਦੇਗ ਬਣਾ ਲਈ ਸੀਗੀ ਜੀ ਘਰੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਆਪਾਂ ਮੱਥਾ ਟੇਕਤਾ ਤੇ ਬਾਕੀ ਗੁਰੂ ਘਰੇ ਚਲੋ ਜੋ ਸ਼ਰਧਾ ਸੀ ਆਪਣੀ ਆਪਾਂ ਲੰਗਰ ਦੇ ਵਿੱਚ ਪਾਏ, ਕਿਉਂਕਿ ਅਖੰਡ ਪਾਠ ਪ੍ਰਕਾਸ਼ ਹੋਇਆ। ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ the and ਕਰਦੇ ਹਾਂ ਜੀ ਇੱਥੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਠੀਕ ਆ ਜੀ, ਵੀਡੀਓ ਨੂੰ ਕਰਿਓ ਫੁੱਲ ਵਾਚ। ਠੀਕ ਆ ਜੀ, ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਸਾਰਿਆਂ ਨੂੰ ਹੈਪੀ ਗੁਰਪੁਰਬ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵੈਸੇ ਮੈਂ ਪੋਸਟ ਪਾ ਦਿੱਤੀ ਸੀ, ਬਟ ਫਿਰ ਤੁਹਾਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ ਤੇ ਕਮਾਈਆਂ ਦੇ ਵਿੱਚ ਬਰਕਤ ਪਾਵੇ ਵਾਹਿਗੁਰੂ, ਤੇ ਹਰ ਇੱਕ ਘਰ ਪਰਿਵਾਰ ਦੇ ਵਿੱਚ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ ਮਾਲਕ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.